ਕੋਲ ਆ ਕੇ ਕਿਹਾ, ਕਹਿੰਦੇ ਵੀਰ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਬਹੁਤ ਘਰਾਂ ਦੇ ਵਿੱਚ ਮੰਗਣ ਗਈ ਮੈਂ, ਕਿਸੇ ਨੇ ਖੈਰ ਨਹੀਂ ਪਾਈ, ਮੈਨੂੰ ਭੀਖ ਨਹੀਂ ਦਿੱਤੀ, ਮੇਰਾ ਬੱਚਾ ਬਹੁਤ ਟਾਈਮ ਦਾ ਭੁੱਖਾ ਏ, ਜੇ ਤੇਰੇ ਕੋਲ ਥੋੜਾ ਬਹੁਤਾ ਦੁੱਧ ਹੈ ਤਾਂ ਮੇਰੇ ਬੱਚੇ ਵਾਸਤੇ ਦੁੱਧ ਦੇ ਦੇ। ਉਹਨੇ ਉਸ ਬੱਚੇ ਨੂੰ ਵੀ ਦੁੱਧ ਛਕਾਇਆ। ਥੋੜਾ ਸਮਾਂ ਬਤੀਤ ਹੋਇਆ ਤੇ ਇੱਕ ਬਜ਼ੁਰਗ ਆਇਆ। ਬਜ਼ੁਰਗ ਨੇ ਆ ਕੇ ਉਹਦੇ ਮੋਚੀ ਦੇ ਕੋਲ ਆ ਕੇ ਕਿਹਾ ਵੀ ਭਗਤਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਛਕਣਾ। ਉਹਨੇ ਪ੍ਰਸ਼ਾਦਾ ਛਕਾਇਆ ਬਜ਼ੁਰਗ ਨੂੰ। ਜਦੋਂ ਕਾਫੀ ਸਮਾਂ ਇਦਾਂ ਲੰਘ ਗਿਆ ਤੇ ਰਾਤ ਦਾ ਸਮਾਂ ਦੁਬਾਰਾ ਫੇਰ ਹੋ ਗਿਆ ਤੇ ਸ਼ਾਮਾਂ ਜਦੋਂ ਢਲ ਗਈਆਂ, ਉਸ ਮੋਚੀ ਨੇ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀ। ਬੜਾ ਉਹ ਪਿਸ਼ੇਮਾਨ ਹੋਇਆ ਵੀ ਰੱਬ ਨੇ ਮੈਨੂੰ ਕਿਹਾ ਸੀ ਵੀ ਕੱਲ ਨੂੰ ਤੈਨੂੰ ਮਿਲਣ ਆਵਾਂਗਾ। ਉਹ ਅੱਖਾਂ ਬੰਦ ਕਰਕੇ ਅਰਦਾਸ ਕਰਦਾ, ਰੱਬਾ ਤੈਨੂੰ ਮਜ਼ਾਕ ਕਰਨ ਵਾਸਤੇ, ਮਖੌਲ ਕਰਨ ਵਾਸਤੇ ਗਰੀਬ ਮੋਚੀ ਲੱਭਿਆ ਸੀ, ਕੋਈ ਹੋਰ ਨਹੀਂ ਲੱਭਿਆ ਤੈਨੂੰ। ਤਾਂ ਜਦੋਂ ਇਹ ਗੱਲਾਂ ਪ੍ਰਮਾਤਮਾ ਦੇ ਨਾਲ।